ਲਓ ਜੀ, ਸਵਾਗਤ ਹੈ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸੋ ਇਹ ਦੇਖ ਸਕਦੇ ਹੋ ਬਾਈ, ਇਹ ਹੈਗਾ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਤੇਈ ਮਾਡਲ ਟਰੈਕਟਰ ਆ ਬਾਈ। ਇਹ ਇਹ ਆਪਣੇ ਕੋਲ ਬਾਈ ਸਵੇਰ ਸੱਤ ਵਜੇ ਪਹੁੰਚ ਗਏ ਸੀਗੇ। ਸੋ ਹੁਣ ਇਹ ਬਾਈ ਫੁੱਲ ਰੈਡੀ ਹੋ ਗਿਆ ਟਰੈਕਟਰ, ਦੇਖ ਸਕਦੇ ਹੋ ਬਾਈਆਂ ਦਾ। ਇਹ ਦੇਖੋ ਟਰੈਕਟਰ ਕਿੰਨਾ ਸਾਫ ਸੁਥਰਾ ਸੋਹਣਾ ਸੁਨੱਖਾ ਰੱਖਿਆ ਹੋਇਆ, ਕੋਈ ਮਤਲਬ ਵੀ ਬਹੁਤੀ ਮੋਡੀਫਿਕੇਸ਼ਨ ਵਗੈਰਾ ਨਹੀਂ ਦੇ ਰੱਖੀ ਬਾਈਆਂ ਨੇ, ਉਈਓ ਟਰੈਕਟਰ ਇੰਨਾ ਮਤਲਬ ਵੀ ਠੀਕ ਢੰਗ ਨਾਲ ਰੱਖਿਆ ਹੋਇਆ, ਦੇਖ ਸਕਦੇ ਹੋ। ਵੀ ਆਪਣੇ ਪਲੇਟਫਾਰਮ ਲਾਇਆ, ਕਲੱਚ ਬ੍ਰੇਕ ਵਗੈਰਾ ਦੇਖ ਸਕਦੇ ਹੋ, ਚੋਕ ਵਗੈਰਾ ਪਿੱਛੇ ਤੱਕ ਉਵੇਂ ਬੰਦ ਵਗੈਰਾ, ਉਧਰ ਵੀ ਚਾਦਰ ਵਗੈਰਾ ਲਾਤੀ, ਦੂਜੀ ਸਾਈਡ ਤੋਂ ਵੀ ਦਿਖਾ ਦਿੰਦਾ। ਉਵੇਂ ਸਵਰਾਜ ਵਗੈਰਾ ਵੀ ਲਿਖਿਆ ਹੋਇਆ ਦੇਖ ਸਕਦੇ ਹੋ, ਇਧਰੋਂ ਵੀ ਦੇਖ ਸਕਦੇ ਹੋ, ਉਵੇਂ ਸਵਰਾਜ, ਉਵੇਂ ਇੱਧਰ ਸਵਰਾਜ ਲਿਖਿਆ ਹੋਇਆ, ਉਵੇਂ ਰੇਸ ਰੇਸ ਦੇਖ ਸਕਦੇ ਹੋ। ਰੇ ਬਾਈ ਕਾਫੀ ਰੈਲੀ ਹੈ ਇਹਦੀ। ਆਏ ਆ ਬਈ ਮਤਲਬ ਵੀ ਇਹਦੇ ਹਜੇ ਤੇਲ ਦੇਣ ਵਾਲਾ, ਜਿਹੜੀ ਇਹ ਜੀਂ ਜੀਂ ਦੀ ਆਵਾਜ਼ ਕਰਦੀ ਹੈ, ਇਹ ਹਟਾ ਦਿੰਦੇ ਆਪਾਂ, ਮਾੜਾ ਜਿਹਾ ਤੇਲ ਦੇ ਕੇ ਹਟ ਜੇਗੀ ਇਹ ਵੀ। ਬ੍ਰੇਕ ਦੇਖ ਸਕਦੇ ਹੋ, ਹੈਂਡ ਬ੍ਰੇਕ, ਚੋਕ ਵਗੈਰਾ ਬਿਲਕੁਲ ਓਕੇ ਆ ਬਾਈ ਕੰਮ। ਕੋਈ ਜੇ ਕੋਈ ਘਾਟ ਵਾਧਾ ਤਾਂ ਬਾਈ ਆਪਾਂ ਬਾਈਆਂ ਨਾਲ ਗੱਲਬਾਤ ਕਰਾ ਦਿੰਦੇ ਹਾਂ। ਜੇ ਬਾਈ ਤੁਹਾਨੂੰ ਵੀ ਕੋਈ ਘਾਟ ਵਾਧ ਲੱਗਦੀ ਆ ਤਾਂ ਜਰੂਰ ਕਮੈਂਟ ਕਰਕੇ ਦੱਸਿਓ। ਬਾਕੀ ਜਿਹੜੇ ਬਾਈ ਲੈ ਕੇ ਆਏ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾ ਦਿੰਦੇ ਆ। ਸੋ ਬਾਈ, ਕੀ ਹਾਲ ਆ ਆਪਣਾ?
ਵਧੀਆ ਬਾਈ।
ਕਿਹੜਾ ਏਰੀਆ ਬਾਈ?
ਬਰਨਾਲਾ ਏਰੀਆ ਬਾਈ।
ਬਾਈ ਤੁਹਾਡਾ ਕਿਹੜਾ ਏਰੀਆ?
ਬਰਨਾਲਾ ਹੀ ਆ।
ਬਰਨਾਲਾ ਹੀ ਆ ਬਾਈ।
ਹਾਂ।
ਸੋ ਬਾਈ, ਪਤਾ ਕਿਵੇਂ ਲੱਗਿਆ ਸੀ ਪਲੇਟਫਾਰਮ ਬਾਰੇ?
ਇਹ ਅਸੀਂ ਪਹਿਲਾਂ ਦੋ ਟਰੈਕਟਰਾਂ ਤੇ ਲਵਾ ਕੇ ਲੈ ਕੇ ਗਏ ਬਾਈ।
ਅੱਛਾ ਬਾਈ।
ਹਾਂ।
ਸੋ ਬਾਈ, ਉਹ ਕਿਵੇਂ ਚੱਲ ਰਹੇ ਨੇ?
ਪੂਰੇ ਵਧੀਆ ਨੇ ਬਾਈ।
ਕੋਈ ਕਮੀ ਪੇਸ਼ੀ ਤਾਂ ਨਹੀਂ ਆਈ ਵੀਰੇ?
ਕੋਈ ਕਮੀ ਪੇਸ਼ੀ ਨਹੀਂ ਬਾਈ, ਪੂਰੇ ਵਧੀਆ, ਤਾਈਓ ਤਾਂ ਐਡੀ ਦੂਰ ਸੌ ਕਿਲੋਮੀਟਰ ਤੇ ਲਵਾਉਣ ਆਏ ਆ।
ਕਿੰਨੇ ਟਾਈਮ ਪਹਿਲਾਂ ਲੱਗੇ ਦੀ ਵੀਰੇ ਉਹਨਾਂ ਦੇ ਪਲੇਟਫਾਰਮ?
ਉਹ ਦੋ ਡੇਢ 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 ਦੋ ਦੋ ਸਾਲ ਵਾਂਗੂ ਹੋ ਗਏ ਉਹਨਾਂ ਨੂੰ।
ਅੱਛਾ ਵੀਰੇ, ਕੋਈ ਅੱਜ ਤੱਕ ਕਮੀ ਪੇਸ਼ੀ ਕੁਝ ਵੀ ਆਇਆ ਹੋਵੇ?
ਨਹੀਂ, ਕੋਈ ਨਹੀਂ ਬਾਈ।
ਸੋ ਬਾਈ ਆਇਆ ਵੀ ਤੁਸੀਂ ਤਾਂ ਕਿਰਾਏ ਤੇ ਚਲਾ ਰਹੇ ਹੋ ਯਾਰ, ਤੁਹਾਨੂੰ ਤਾਂ ਪਤਾ ਵੀ ਲੱਗ ਗਿਆ ਹੋਣਾ ਹੁਣ ਤੱਕ, ਤੁਸੀਂ ਕਿਹੜਾ ਥੋੜਾ ਟਰੈਕਟਰ ਚਲਾਉਣੇ ਹੋ।
ਹਾਂ ਹਾਂ।
ਸੋ ਕੋਈ ਕਮੀ ਤਾਂ ਨਹੀਂ ਲੱਗਦੀ ਵੀਰੇ?
ਨਹੀਂ ਬਾਈ, ਜੇ ਹੁੰਦੀ ਫਿਰ ਐਡੀ ਦੂਰ ਕਾਹਨੂੰ ਆਉਂਦੇ।
ਹੁਣ ਬਾਈਆਂ ਨੂੰ ਮੈਨੂੰ ਲੱਗਦਾ ਅੱਸੀ ਪਚਾਸੀ ਕਿਲੋਮੀਟਰ ਪੈਂਡਾ ਪੈ ਗਿਆ।
ਸੌ ਵਾਂਗੂ ਪੈ ਜਾਂਦਾ ਬਾਈ।
ਹਾਂ ਵੀਰੇ, ਸੋ ਬਾਈ ਕੋਈ ਕਮੀ ਤਾਂ ਨਹੀਂ ਲੱਗੀ?
ਨਹੀਂ ਬਾਈ, ਕੋਈ ਕਮੀ ਨਹੀਂ, ਪੂਰਾ ਵਧੀਆ, ਵਿਹਾਰ ਵੀ ਵਧੀਆ ਕਿ ਨਹੀਂ।
ਸੋ ਬਾਈ ਹੁਣੀ, ਹਾਂਜੀ ਵੀਰੇ, ਬਿਲਕੁਲ ਵੀਰੇ, ਸੁਬਾਹ ਲੱਗੇ ਸੀ, ਸੋ ਹੁਣ ਤਿਆਰ ਹੋ ਗਿਆ। ਬਾਈ ਹੁਣੀ ਇੱਕ ਗੱਲ ਆ ਬਾਈ, ਟਾਈਮ ਤੇ ਆ ਗਏ ਸੀ ਹਨਾ ਬਾਈ? ਕਿੰਨੇ ਵਜੇ ਪਹੁੰਚ ਗਏ ਸੀ?
ਅਸੀਂ ਸੱਤ ਵਜੇ ਤੋਂ ਪੰਦਰਾਂ ਮਿੰਟ ਪਹਿਲਾਂ ਹੀ ਆ ਗਏ ਸੀਗੇ।
ਅੱਛਾ ਵੀਰੇ, ਸੋ ਹੁਣ ਕਿੰਨਾ ਟਾਈਮ ਹੋ ਗਿਆ? ਮਤਲਬ ਤਿੰਨ ਵੱਜ ਗਏ ਹਨਾ ਵੀਰੇ?
ਤਿੰਨ ਵੱਜ ਗਏ ਹੋਣਗੇ, ਇਹ ਵੀ ਘੰਟਾ ਲਾਈਟ ਕਰਕੇ ਖਰਾਬ ਹੋ ਗਿਆ, ਡੇਢ ਘੰਟਾ।
ਹਾਂ, ਨਹੀਂ ਤਾਂ ਵੀਰੇ ਦੋ ਕੁ ਵਜੇ ਆਪਾਂ ਤੁਹਾਨੂੰ ਭੇਜ ਦਿੰਦੇ।
ਹਾਂ।
ਸੋ ਹਾਂ ਬਾਈ, ਫਿਰ ਵੀ ਕੋਈ ਗੱਲ ਨਹੀਂ, ਫਿਰ ਵੀ ਆਪਾਂ ਟਾਈਮ ਸਿਰ ਤਿਆਰ ਕਰਤਾ। ਸੋ ਬਾਈ ਕੋਈ ਕਮੀ ਪੇਸ਼ੀ ਤਾਂ ਨਹੀਂ ਤੁਹਾਡੇ?
ਨਹੀਂ ਨਹੀਂ ਬਾਈ, ਕੋਈ ਗੱਲ ਨਹੀਂ, ਓਕੇ ਵੀਰੇ।
ਓਕੇ ਆ ਵੀਰੇ। ਬਾਕੀ ਮਿਲਦੇ ਹਾਂ ਆਪਾਂ ਹੋਰ ਨਵੀਂ ਵੀਡੀਓ ਦੇ ਵਿੱਚ ਬਾਈ। ਜੇ ਤੁਹਾਨੂੰ ਵੀ ਕੋਈ ਕਮੀ ਪੇਸ਼ੀ ਲੱਗਦੀ ਹੋਵੇ ਤਾਂ ਸਾਨੂੰ ਜਰੂਰ ਕਮੈਂਟ ਕਰਕੇ ਦੱਸਿਓ।